ਨਸ਼ਾ ਖਾ ਕੇ ਉਹਨੇ ਪੁੱਤ ਮਾਰ ਕੇ, ਜਵਾਨੀ ਬਰਬਾਦ ਕਰਕੇ ਘਰ ਬਣਾਇਆ, ਤਰਸ ਕਾਹਦਾ? ਮੈਂ ਤਾਂ ਕਹਿੰਦਾ ਫਾਂਸੀ ਦਿਓ ਉਹਨੂੰ।
ਪੰਜ ਸੱਤ ਦੇ ਜਦੋਂ ਘੱਟ ਹੈਗੇ, ਕੱਲੀ ਕੱਲੀ ਬਸਤੀ, ਕੱਲੀ ਕੱਲੀ ਗਲੀ ਜਦੋਂ ਜਾ ਕੇ ਇਹ ਚੀਜ਼ ਹੋ ਗਈ ਤਾਂ ਆਪਣੇ ਆਪ ਹੀ ਇਹ ਚੀਜ਼ ਖਤਮ ਹੋ ਜਾਣੀ।
ਜਿਹੜਾ ਬੰਦੇ ਨੇ ਨਸ਼ਾ ਵੇਚ ਕੇ, ਬੱਚੇ ਮਾਰ ਕੇ ਕੋਈ ਕੋਠੀਆਂ ਬਣਾਈਆਂ, ਉਹ ਸਾਡੇ ਮੁਤਾਬਕ ਢਹਿਣੀਆਂ ਚਾਹੀਦੀਆਂ। ਕਾਨੂੰਨ ਦੀ ਨਜ਼ਰ 'ਚ ਵੀ ਉਹ ਗਲਤ ਹੈ।
ਬਹੁਤ ਫਰਕ ਪੈਣਾ ਜੀ ਇਹ ਚੀਜ਼ ਦਾ। ਬਹੁਤ ਡਰ ਰਹੇ ਆ ਹੁਣ ਨਸ਼ਾ ਵੇਚਣ ਵਾਲੇ, ਨਸ਼ੇ ਦੇ ਤਸਕਰ। ਔਰ ਦੂਜੀ ਨਸ਼ਾ ਤਸਕਰਾਂ ਨੂੰ ਇਹ ਚੇਤਾਵਨੀ ਵੀ ਹੈ ਵੀ ਤੁਸੀਂ ਆਪਦਾ ਇਹਨਾਂ ਚੀਜ਼ਾਂ ਤੋਂ ਬਾਜ਼ ਆ ਜਾਓ, ਵੀ ਬੰਦ ਕਰ ਦਿਓ, ਤੇ ਨਹੀਂ ਤੁਹਾਡੇ ਤੇ ਵੀ ਇਸ ਸਖਤ ਕਾਰਵਾਈ ਹੋਣੀ ਆ। ਪੰਜ ਸੱਤ ਦੇ ਜਦੋਂ ਘੱਟ ਹੈਗੇ, ਕੱਲੀ ਕੱਲੀ ਬਸਤੀ, ਕੱਲੀ ਕੱਲੀ ਗਲੀ ਜਦੋਂ ਜਾ ਕੇ ਇਹ ਚੀਜ਼ ਹੋ ਗਈ ਤਾਂ ਆਪਣੇ ਆਪ ਹੀ ਇਹ ਚੀਜ਼ ਖਤਮ ਹੋ ਜਾਣੀ।
ਨਸ਼ਾ ਖਾ ਕੇ ਉਹਨੇ ਪੁੱਤ ਮਾਰ ਕੇ, ਜਵਾਨੀ ਬਰਬਾਦ ਕਰਕੇ ਘਰ ਬਣਾਇਆ, ਤਰਸ ਕਾਹਦਾ? ਮੈਂ ਤਾਂ ਕਹਿੰਦਾ ਫਾਂਸੀ ਦਿਓ ਉਹਨੂੰ। ਘਰ ਢਾਉਣਾ ਤਾਂ ਛੋਟੀ ਗੱਲ ਆ, ਉਹ ਤਾਂ ਉੱਥੇ ਹੀ ਆਗੂ ਲਾ ਕੇ ਮਚਾ ਦਿਓ, ਕੋਈ ਚੱਕਰ ਨਹੀਂ, ਇਨਕੁਆਰੀਆਂ ਚੱਲਦੀਆਂ ਚੱਲੀ ਜਾਣਗੀਆਂ।
ਵੱਡੀਆਂ ਮੱਛੀਆਂ ਵੀ ਜਿਹੜੀਆਂ, ਚਾਹੇ ਉਹ ਪੁਲਿਸ ਦੀਆਂ ਹੋਣ, ਚਾਹੇ ਉਹ ਵੱਡੇ ਨਸ਼ਾ ਮੰਤਰੀ ਹੋਣ, ਉਹਨਾਂ ਤੇ ਵੀ ਕਾਰਵਾਈ ਹੋਊਗੀ। ਜਿਹੜਾ ਬੰਦੇ ਨੇ ਨਸ਼ਾ ਵੇਚ ਕੇ, ਬੱਚੇ ਮਾਰ ਕੇ ਕੋਈ ਕੋਠੀਆਂ ਬਣਾਈਆਂ, ਉਹ ਸਾਡੇ ਮੁਤਾਬਕ ਢਹਿਣੀਆਂ ਚਾਹੀਦੀਆਂ। ਕਾਨੂੰਨ ਦੀ ਨਜ਼ਰ 'ਚ ਵੀ ਉਹ ਗਲਤ ਹੈ।
ਇਹ ਜਿਹੜਾ ਮਸਲਾ ਸੀ ਬਹੁਤ ਚਿਰ ਦਾ ਉਲਝਿਆ ਹੋਇਆ ਸੀਗਾ ਤੇ ਮੈਂ ਕਹਿੰਦਾ ਬਹੁਤ ਵਧੀਆ ਹੋਇਆ ਜਿਹੜਾ ਨਸ਼ੇ ਵਾਲਿਆਂ ਨੂੰ, ਤਸਕਰਾਂ ਨੂੰ ਫੜੀ ਜਾਂਦੇ ਆ ਤੇ ਉਹਨਾਂ ਦੇ ਘਰ ਢਹਿ ਰਹੇ ਆ। ਉਹ ਦੂਜਿਆਂ ਜਿਹੜੇ ਨਵੇਂ ਉੱਠ ਰਹੇ ਆ, ਉਹਨਾਂ ਨੂੰ ਵੀ ਮੌਕਾ ਮਿਲੂਗਾ ਇਸ ਚੀਜ਼ ਨੂੰ ਸਮਝਣ ਦਾ ਕਿ ਹਾਂ ਯਾਰ, ਵੀ ਜੇ ਆਪਾਂ ਇਹ ਚੀਜ਼ ਕਰਦੇ ਆ ਤਾਂ ਕੱਲ ਨੂੰ ਆਪਣਾ ਵੀ ਹਸ਼ਰ ਇਹੀ ਹੋਣਾ। ਦੇਖਿਆ ਜਾਵੇ ਤਾਂ ਇਹ ਸਹੀ ਹੋ ਰਿਹਾ, ਕਿਉਂਕਿ ਜਿੰਨਾ ਚਿਰ ਕਹਿੰਦੇ ਹੁੰਦੇ ਕਾਂ ਮਾਰ ਕੇ ਨਾ ਟੰਗਿਆ ਜਾਵੇ ਤਾਂ ਓਨਾ ਚਿਰ ਦੂਜਿਆਂ ਨੂੰ ਅਕਲ ਨਹੀਂ ਆਉਂਦੀ ਹੁੰਦੀ।
ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੀ ਵੀ ਮੰਗ ਸੀਗੀ ਵੀ ਜਿਹੜੇ ਲੋਕ ਨਸ਼ਾ ਤਸਕਰ ਹੈਗੇ ਆ, ਨਸ਼ੇ ਦਾ ਕੰਮ ਕਰਦੇ ਆ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਹਨਾ। ਸੋ ਸਾਰੀ ਆਮ ਜਨਤਾ ਦੀ, ਆਮ ਲੋਕਾਂ ਦੀ ਮੰਗ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਇੱਕ ਬਹੁਤ ਵਧੀਆ ਜਿਹੜਾ ਹੈਗਾ ਹੈਗਾ ਡਿਸੀਜਨ ਲਿਆ ਹੈਗਾ, ਫੈਸਲਾ ਲਿਆ ਹੈਗਾ ਔਰ ਇਹ ਮਤਲਬ ਕਿ ਬਹੁਤ ਛੇਤੀ ਜਿਹੜਾ ਨਸ਼ਾ ਹੈਗਾ ਹੈਗਾ ਇਹ ਪੂਰੇ ਪੰਜਾਬ ਦੇ ਵਿੱਚੋਂ ਇਸ ਦਾ ਸਫਾਇਆ ਕਰ ਦਿੱਤਾ ਜਾਊਗਾ। ਸਰਕਾਰ ਸਹੀ ਕਾਰਵਾਈ ਕਰ ਰਹੀ ਹੈ। ਕੋਈ ਬਾਕੀ ਉਹ ਬੰਦਾ ਨਸ਼ਾ ਤਸਕਰ ਹੈਗਾ ਹੈਗਾ ਤੇ ਉੱਥੇ ਲੋਕਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਰੋਸਾ ਨਹੀਂਗਾ ਔਰ ਲੋਕ ਸਰਕਾਰ ਦਾ ਸਾਥ ਦੇ ਰਹੇ ਹੈਗੇ, ਪ੍ਰਸ਼ਾਸਨ ਦਾ ਸਾਥ ਦੇ ਰਹੇ ਹੈ।